ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਆਪਣੇ YouTube channel ਤੇ। ਤੇ ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਠੰਡ ਬੜੀ ਹੋ ਗਈ ਜੇ, ਸਾਰੇ ਜਣੇ ਆਪਣਾ ਧਿਆਨ ਰੱਖੋ ਤੇ ਆਪਣੇ ਘਰਾਂ 'ਚ ਖੁਸ਼ ਰਹੋ, ਤੰਦਰੁਸਤ ਰਹੋ।
ਚਾਹ ਚੂਹ ਪੀ ਕੇ ਰਜਾਈ ਵਿੱਚ ਨਾ ਬਹੋ, ਕੰਮ ਕਰੋ।
ਕੰਮ ਕਰੋ ਕਿ ਨਾ ਕਰੋ?
ਕਰ ਲੋ, ਕਰਨਾ ਹੀ ਪੈਣਾ ਵਾ। ਰਜਾਈ ਤੇ ਨਹੀਂ ਕਹਿੰਦੀ ਕਰੋ, ਪਰ ਕਰਨਾ ਹੀ ਪੈਣਾ।
ਕਰਨਾ ਹੀ ਪੈਣਾ। ਬਿਸਤਰਾ ਕਹਿੰਦਾ ਬਹਿ ਜਾ।
ਬਹਿ ਜਾ।
ਠੰਡ ਵੀ ਕਹਿੰਦੀ ਬਹਿ ਜਾ, ਪਰ ਕੰਮ ਕਹਿੰਦਾ ਨਾ ਭਾਊ।
ਨਾ ਭਾਊ, ਜੇ ਕਰਾਂਗੇ ਤੇ ਖਾਵਾਂਗੇ।
ਹਾਂਜੀ।
ਚਲੋ ਜੀ।
ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਗਰਮ ਗਰਮ ਸੂਟ, ਨਿੱਘੇ ਨਿੱਘੇ ਸੂਟ।
ਠੰਡ ਆ ਗਈ ਆ।
ਜਿਹੜੇ ਦੁਬਾਰੇ ਰਿਪੀਟ ਤੇ ਆ ਗਏ ਆਪਣੇ ਕੋਲ। ਇਧਰੋਂ ਅਨਹਦ ਮਗਰੋਂ ਪੂਰੀ ਤਿਆਰੀ ਕਰਨ ਡਿਆ ਚਾਹ ਦੀ। ਚਲੋ ਵੀ ਆਪਾਂ ਵੀਡੀਓ ਕਰੀਏ ਸ਼ੁਰੂ, ਗੱਲਾਂ ਬਹੁਤ ਹੋ ਗਈਆਂ। ਆ ਲਓ ਜੀ, ਕਰੋ ਚੈੱਕ ਪਹਿਲਾ।
ਰਾਇਲ ਬਲੂ ਕਲਰ ਦਾ।
ਰਾਇਲ ਬਲੂ ਕਲਰ ਦਾ ਕੋਟਰਾਈਜ਼ ਦਾ ਸੂਟ ਹੈ।
ਸੂਟ ਆ, ਦਾ ਪੂਰਾ ਫਰੰਟ ਬਣਿਆ ਵਾ।
ਹਾਂਜੀ, ਸਾਰੇ ਫਰੰਟ ਦੇ ਉੱਪਰ ਆਊਗਾ ਵਰਕ ਇਹਦੇ।
ਬਹੁਤ ਸੋਹਣਾ ਆਇਆ ਤੇ।
ਕਢਾਈ। ਇਹ ਹੈਗਾ ਕੋਟਰਾਈਜ਼ ਦਾ ਸੂਟ, ਪੂਰਾ ਗਰਮ ਸੂਟ। ਨਾਲ ਇਹਦੇ ਆ ਜਾਊਗਾ ਸਟਾਲ ਚੈੱਕ ਦਾ।
ਸਟਾਲ ਦਾ ਚੈੱਕ ਦਾ ਬਹੁਤ ਸੋਹਣਾ ਸਟਾਲ, ਖੁੱਲਾ ਡੁੱਲਾ ਸਟਾਲ ਹੈ ਇਹਦਾ।
ਤੇ ਹੁਣ ਇੱਕ ਚੀਜ਼ ਦਾ ਤੁਹਾਨੂੰ ਮੈਂ ਦੱਸਦਾ, ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ, ਹੁਣ ਕਵਲ ਨੂੰ ਰੇਟ ਦਾ ਨਹੀਂ ਪਤਾ ਇਹਦਾ ਕਿੰਨਾ।
ਅੱਜ ਮੈਂ ਪੁੱਛਿਆ ਨਹੀਂ, ਵੀਡੀਓ ਬਣਾਉਣ ਲੱਗ ਪੁੱਛਿਆ ਨਹੀਂ ਰੇਟ ਕਿੰਨਾ।
ਇਹਨੂੰ ਰੇਟ ਵੀ ਨਹੀਂ ਪਤਾ ਕਿੰਨਾ ਇਹ, ਕਿੰਨਾ ਹੋ ਸਕਦਾ।
ਨਹੀਂ, ਮੈਂ ਨਹੀਂ ਉਹਨਾਂ ਨੂੰ ਪਤਾ।
ਸਿਰਫ ਤੇ ਸਿਰਫ 750 ਰੁਪਈਆ।
ਹੈਂ?
ਹਾਂਜੀ।
ਹੈਂ, ਬੜੇ ਸੋਹਣੇ ਸੂਟ ਆ।
750 ਰੁਪਈਆਂ ਦੇ ਵਿੱਚ।
ਬਹੁਤ ਹੀ ਸੋਹਣੇ ਸੂਟ ਆ।
ਕੋਟਰਾਈਜ਼ ਦਾ ਆਲ ਓਵਰ 5 ਮੀਟਰ ਦਾ ਸੂਟ, ਵੱਡੇ ਬਰ ਦੇ ਵਿੱਚ 3.5 ਮੀਟਰ ਦੀ ਕੱਟ ਤੇ ਨਾਲ ਇਹਦੇ ਆਊਗਾ ਸਟਾਲ ਖੁੱਲਾ ਡੁੱਲਾ।
ਚੈੱਕ ਦਾ ਸਟਾਲ, ਰੈੱਡ ਕਲਰ।
ਜਿਹੜਾ ਤੁਹਾਨੂੰ ਕਵਲ ਨੇ ਉੱਤੇ ਲੈ ਕੇ ਵਿਖਾਤਾ ਆਲਰੇਡੀ।
ਖੁੱਲਾ ਡੁੱਲਾ ਸਟਾਲ ਆ।
ਹਾਂਜੀ। ਤੇ ਇਹਦਾ ਰੇਟ ਹੈਗਾ ਜੇ 750 ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੀ।
ਸ਼ਿਪਿੰਗ ਹੈਗੀ ਫ੍ਰੀ।
ਹਾਂਜੀ।
ਭਾਰਾ ਭਾਰਾ ਸੂਟ।
ਭਾਰਾ ਭਾਰਾ ਸੂਟ।
ਅੱਗੇ ਆ ਬਲੈਕ।
ਅੱਗੇ ਹੈਗਾ ਬਲੈਕ ਕਲਰ।
ਇਹ ਹੈ ਗਰਮ।
ਇਹ ਵੀ ਪੂਰਾ ਗਰਮ ਸੂਟ ਜੇ, ਪਸ਼ਮੀਨੇ ਦਾ ਸੂਟ ਕਹਿ ਦਿੰਦੇ ਇਹਨੂੰ। ਕਢਾਈਆਂ ਹੋਈਆਂ ਜੇ ਇਹਦੇ ਉੱਤੇ। ਆਹ ਵੇਖੋ, ਪੂਰਾ ਗਰਮ ਹੈ ਵੀ ਸੂਟ।
ਇਹਦਾ ਵਰਕ ਬਹੁਤ ਸੋਹਣਾ ਵੀ ਤੇ ਹੋਇਆ।
ਵਰਕ ਬਹੁਤ ਪਿਆਰਾ ਇਹਦਾ।
ਬਹੁਤ ਸੋਹਣਾ ਵਰਕ ਹੋਇਆ ਇਹਦਾ।
ਇਹਦੇ ਨਾਲ ਹੈਗਾ ਜੇ ਵਾਈਟ, ਵਾਈਟ ਦੇ ਨਾਲ ਔਰੇਂਜ, ਔਰੇਂਜ ਦੇ ਨਾਲ ਸਕਿਨ, ਸਕਿਨ ਹੀ ਹੈ ਨਾ?
ਹਾਂਜੀ, ਸਕਿਨ ਵੀ ਜੀ।
ਹਾਂ।
ਨਾਲ ਇਹਦੇ ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਸੋਹਣਾ।
ਬਹੁਤ ਹੀ ਸੋਹਣਾ ਚੈੱਕ ਵਾਈਟ ਦਾ ਸਟਾਲ।
ਚੈੱਕ ਵਾਈਟ ਦਾ ਨਾ, ਕੰਟਰਾਸਟ ਦਾ ਬਹੁਤ ਸੋਹਣਾ ਕੀਤਾ।
ਕੰਟਰਾਸਟ ਵੇਖੋ ਕਿੱਡਾ ਸੋਹਣਾ ਬਲੈਕ ਐਂਡ ਵਾਈਟ ਦਾ। ਤੇ ਇਹਦਾ ਵੀ ਜਿਹੜਾ ਰੇਟ ਆ ਸੇਮ ਹੀ ਆ।
750।
750 ਰੁਪਈਏ, ਸ਼ਿਪਿੰਗ ਜਿਹੜੀ ਹੈਗੀ ਜੇ ਉਹ ਫ੍ਰੀ ਆ ਇਹਨਾਂ ਦੇ ਵਿੱਚ। ਇਹ ਬਹੁਤ ਮਤਲਬ ਵਧੀਆ ਤੇ ਗਰਮ ਸੂਟ ਆ, ਭਾਰੇ ਸੂਟ ਜਿਹੜੇ ਹੁੰਦੇ ਆ ਸਿਆਲ 'ਚ ਪਾਉਣ ਵਾਲੇ।
ਹੁਣ ਦੇ ਮੌਸਮ 'ਚ।
ਮੌਸਮ 'ਚ ਪਾਉਣ ਵਾਲੇ। ਇਹ ਆਪਣੀਆਂ ਕਢਾਈਆਂ ਹੋਈਆਂ ਬੁਟੀਕ ਦੀਆਂ। ਤੇ ਇਹਨਾਂ ਦਾ ਰੇਟ ਜਿਹੜਾ ਹੈਗਾ ਜੇ 750 ਰੁਪਈਏ ਜੇ, ਸ਼ਿਪਿੰਗ ਜਿਹੜੀ ਜੇ ਫ੍ਰੀ ਹੈ ਇਹਨਾਂ ਦੀ।
ਆ ਲਓ ਜੀ, ਫੇਰ ਆ ਗਿਆ ਕੋਟਰਾਈਜ਼ ਦਾ।
ਕਲਰ ਬਹੁਤ ਜ਼ਿਆਦਾ ਸੋਹਣਾ।
Royal blue colour.
ਜਗਣ ਵਾਲਾ ਕਲਰ, ਬ੍ਰਾਈਟ ਕਲਰ।
ਹਾਂ, ਬ੍ਰਾਈਟ ਸ਼ੇਡ ਹੈ, ਬ੍ਰਾਈਟ ਕਲਰ ਹੈ।
ਹਾਂਜੀ।
ਤੇ ਰਾਇਲ ਬਲੂ ਹੈਗੀ ਜੀ ਇਹਦੀ ਸ਼ੇਡ।
ਤੇ ਇੱਥੇ ਰੈੱਡ ਕਲਰ ਦਾ ਵਰਕ ਹੋਇਆ, ਨਾਲ ਯੈਲੋ।
ਯੈਲੋ ਨਾਲ ਔਰੰਜ, ਨਾਲ ਰੈੱਡ ਬੇਸ ਇਹਦਾ ਹੈਗਾ।
ਬਟਰਫਲਾਈ ਵੀ ਬਣੀਆਂ ਨੇ।
ਬਟਰਫਲਾਈ ਵੀ, ਹਾਂਜੀ, ਤਿਤਲੀ ਉੜੀ ਬਸ ਮੈਂ ਚੜ੍ਹੀ।
ਤੇ ਇਹਦਾ ਪੂਰਾ ਫਰੰਟ ਬਣਿਆ ਵਾ।
ਇਹਦੇ ਨਾਲ ਆ ਗਿਆ ਸਟਾਲ ਚੈੱਕ ਦਾ ਫੇਰ।
ਸਟਾਲ ਆ ਗਿਆ ਚੈੱਕ ਦਾ, ਰੈੱਡ ਕਲਰ ਦਾ। ਸਾਰੀ ਨਹੀਂ ਪਤਾ ਸਟਾਲ।
ਆ ਲਓ, ਖੁੱਲ੍ਹਾ ਡੁੱਲ੍ਹਾ ਸਟਾਲ ਹੈ, ਕੋਈ ਚੱਕਰ ਨਹੀਂ ਇਹਦਾ, ਜਿੱਦਾਂ ਮਰਜ਼ੀ ਲੈ ਲਓ, ਜਿੱਦਾਂ ਮਰਜ਼ੀ ਪਾ ਲਓ ਇਹਨੂੰ। ਬੜਾ ਸੋਹਣਾ ਖੁੱਲ੍ਹਾ ਡੁੱਲ੍ਹਾ ਇਹਦਾ ਹੈਗਾ ਸਟਾਲ। ਇਹਦਾ ਜਿਹੜਾ ਰੇਟ ਹੈਗਾ ਜੇ, ਉਹ ਹੈਗਾ ਜੇ 750 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ।
ਬੜਾ ਭਾਰਾ ਸੂਟ ਹੈ।
ਭਾਰਾ ਨਾ?
ਹਾਂਜੀ।
ਬਾਂਹ ਥੱਕ ਚੱਲੀ ਕਵਲ।
ਆ ਉਹ ਸੂਟ ਆ ਵੀਰੇ, ਜਿਹੜੇ ਹੱਥ ਸ਼ਾਲ ਵਿੱਚ ਲਾਉਂਦੇ ਹੁੰਦੇ ਨਾ, ਉਹ।
ਪਸ਼ਮੀਨਾ ਵਾਲੇ।
ਉਹ ਸੂਟ ਆ।
ਇਹ ਹੈਗਾ ਬਲੈਕ। ਆ ਲਓ, ਕਰੋ ਚੈੱਕ ਇਹਨੂੰ। ਬੈਕ ਸਾਈਡ ਵੀ ਇਹਦੀ ਤੁਹਾਨੂੰ ਮੈਂ ਦਿਖਾ ਦਿੰਦਾ।
ਇਹਦਾ ਵੀ ਆ ਡਿਜ਼ਾਈਨ ਜਿਹੜਾ ਉਹ ਸੇਮ ਆ। ਇਹਦਾ ਪੂਰਾ
ਕਲਰ ਦਾ ਫਰਕ ਹੈ ਇਹਦਾ, ਬਸ ਕਲਰ ਚੇਂਜ ਹੈ ਇਹਦੇ ਵਿੱਚ।
ਕਲਰ ਚੇਂਜ ਹੈ, ਡਿਜ਼ਾਈਨ ਜਿਹੜਾ ਕਢਾਈ ਦਾ ਉਹ ਸੇਮ ਹੀ ਆ।
ਸੇਮ ਆ।
ਤੇ ਇਹਦਾ ਸ਼ਾਲ ਵੀ ਬਹੁਤ ਸੋਹਣਾ ਵਾ, ਸਟਾਲ ਜਿਹੜਾ ਨਾਲ ਬਣਿਆ ਵਾ।
ਇਹ ਆ ਗਿਆ ਇਹਦਾ ਸਟਾਲ।
ਸ਼ੇਰ ਜਿਹੇ ਵਾਲਾ ਪੂਰਾ ਪ੍ਰਿੰਟ ਬਣਿਆ।
ਟਾਈਗਰ ਪ੍ਰਿੰਟ ਦੇ ਵਿੱਚ।
ਹਾਂ, ਟਾਈਗਰ ਪ੍ਰਿੰਟ ਦੇ ਵਿੱਚ।
ਇਹਦਾ ਕਿੰਨਾ ਰੇਟ ਆ?
ਇਹਦਾ 750 ਰੁਪਏ।
ਸੇਮ ਰੇਟ 750 ਰੁਪਈਆਂ ਦੇ ਵਿੱਚ।
Shipping free.
Free. And ਵਾਲਾ ਸੂਟ ਇੱਕ ਐਂਡਲੈਸ ਕਰਾਇਆ ਮੈਂ।
ਆਹ ਸੂਟ।
ਤੁਹਾਨੂੰ ਬਿਨਾਂ ਪੁੱਛੇ, ਬਿਨਾਂ ਦੱਸੇ ਐਂਡਲੈਸ ਕਰਾਇਆ, ਐਂਡਲੈਸ, ਐਂਡ ਵਾਲਾ।
ਆਇਆ ਨਾ।
ਹਾਂ।
ਆਹ ਵੀ ਕਲਰ ਬੜਾ ਸੋਹਣਾ ਵਾ।
ਆਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ।
ਪੂਰਾ ਹਨਾ ਵਿੱਚ ਗਰਮ ਵਿੱਚ ਹੈ ਨਾ ਸੂਟ।
ਪੂਰਾ ਗਰਮ ਟਵਿੱਲ ਦਾ ਸੂਟ ਹੈ ਇਹ।
ਇਹਦਾ ਪੂਰਾ ਫਰੰਟ ਬਣਿਆ, ਇਹਦਾ ਵਰਕ ਬਹੁਤ ਸੋਹਣਾ ਹੈ।
ਵਰਕ ਬਹੁਤ ਸੋਹਣਾ ਸੂਟ ਦੇ ਵਿੱਚ।
ਬਹੁਤ ਜ਼ਿਆਦਾ ਸਫਾਈ ਇਹਦੇ ਵਿੱਚ।
ਤੇ ਇਹ ਆ ਗਿਆ ਇਹਦੇ ਨਾਲ ਪਿਓਰ ਦਾ ਦੁਪੱਟਾ।
ਇਹ ਪਿਓਰ ਦੇ ਦੁਪੱਟੇ 'ਚ ਬਣੇ।
ਹਾਂ, ਪਿਓਰ ਦਾ ਦੁਪੱਟਾ।
ਕਈ ਮਤਲਬ ਹਨਾ ਆਪਣੇ ਮੰਗਦੇ ਆ।
ਹਾਂ, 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 ਹਾਂ। ਇਹ ਆ ਗਿਆ ਹਾਫ ਪਿਓਰ ਦਾ ਦੁਪੱਟਾ।
ਡਬਲ ਸਾਈਡ ਤੇ ਵਰਕ ਹੋਇਆ, ਕੱਟ ਵਰਕ।
ਕੱਟ ਵਰਕ ਦਾ।
ਵਰਕ ਕਢਾਈ ਹੋਈ ਆ।
ਹਾਂਜੀ, ਪਿੰਕ ਮਜੈਂਟਾ ਕਲਰ ਦੀ ਕਢਾਈ ਇਹਦੇ ਉੱਪਰ, ਸੇਮ ਕਲਰ ਦਾ ਦੁਪੱਟਾ ਇਹਦੇ ਨਾਲ, ਸੇਮ ਕੰਟਰਾਸਟ ਕੱਟ ਵਰਕ ਦੀ ਕਢਾਈ। ਤੇ ਰੇਟ ਜਿਹੜਾ ਇਹਦਾ ਆ, ਉਹ ਵੀ ਸੇਮ ਹੀ ਆ ਜੀ।
750 ਰੁਪਏ, ਸ਼ਿਪਿੰਗ
ਸ਼ਿਪਿੰਗ ਫ੍ਰੀ ਦੇ ਨਾਲ। ਅੱਗੇ ਆ ਗਿਆ ਬਲੈਕ।
ਆਹ ਡਿਜ਼ਾਈਨ ਬੜਾ ਸੋਹਣਾ ਲੱਗਦਾ ਮੈਨੂੰ, ਮੈਂ ਆਪਣੇ ਸੂਟ ਤੇ ਕਰਵਾਇਆ।
ਕਰਵਾਇਆ, ਕਵਲ ਨੇ ਵਰਕ ਕਰਾਇਆ ਸੀ।
ਮੇਰਾ ਫੇਵਰੇਟ
ਕਲਰ। ਤੇਰਾ ਫੇਵਰੇਟ ਕਲਰ ਹੈ? ਸਭ ਦਾ ਫੇਵਰੇਟ ਹੈ ਕੁੜੀਆਂ ਦਾ।
ਕਲਰ ਤੇ ਇਹਦਾ ਵਰਕ, ਘੇਰਾ ਬਣਿਆ ਬਹੁਤ ਸੋਹਣਾ।
ਹਾਂਜੀ। ਇਹ ਤੋਂ ਬਾਅਦ ਜਿਹੜਾ ਸੂਟ ਤੁਹਾਨੂੰ ਵਿਖਾਉਣਾ, ਉਹ ਹੈਗਾ ਸਰਪ੍ਰਾਈਜ਼ ਸੂਟ।
ਮੈਨੂੰ ਨਹੀਂ ਪਤਾ।
ਉਹ ਕਵਲ ਨੂੰ ਵੀ ਨਹੀਂ ਪਤਾ, ਮੈਨੂੰ ਤੇ ਉਹਦੇ ਪ੍ਰਾਹੁਣੇ ਨੂੰ ਪਤਾ।
ਅੱਗੇ ਨਾਲ ਚੈੱਕ
ਇਹ ਆ ਗਿਆ ਚੈੱਕ ਦਾ ਸਟਾਲ।
ਸਟਾਲ ਦੇ ਨਾਲ।
ਇਹਦਾ ਜਿਹੜਾ ਰੇਟ, ਇਹਨੂੰ ਚੁੱਕੀਂ ਨਾ, ਜੇ ਚੁੱਕਿਆ ਸਾਡਾ ਸੂਟ ਦੇਖ ਪੈਣਾ, ਚੁੱਕੀਂ ਨਾ, ਇੱਧਰ ਰਹਿਣ ਦੇ ਇਹਨੂੰ।
ਹਾਂਜੀ।
ਇਹਦਾ ਰੇਟ ਹੈਗਾ ਆ 750 ਰੁਪਏ। ਜਿਹੜਾ ਐਂਡ ਵਾਲਾ ਸੂਟ ਆ, ਹਾਂਜੀ, ਐਂਡਲੈਸ, ਤੇ ਰੇਟ ਉਹਦਾ ਵੀ ਸੇਮ ਹੀ ਆ, 750 ਰੁਪਏ। ਪਰ ਉਹ ਹੁਣ ਮੈਂ ਕੈਮਰਾ ਤਾਂ ਕਰਦਾ, ਤੂੰ ਸੂਟ ਬਲੈਕ ਚੁੱਕ ਲਾ ਤੇ ਉਹਨੂੰ ਰਹਿਣ ਦੇ ਥੱਲੇ।
ਫਿਰ ਇੱਕੋ ਵਾਰੀ ਵਿਖਾਉਂਦੇ ਆ ਆਪਣੇ ਕਸਟਮਰ ਨੂੰ।
ਸੱਚੀ ਬੜਾ ਸੋਹਣਾ ਈ।
ਮੈਂ ਤੇਰੇ ਮੈਂ ਐਕਸਪ੍ਰੈਸ਼ਨ ਹੀ ਵਿਖਾਉਣੇ ਸੀ ਬਸ।
ਨਹੀਂ, ਸੱਚੀ ਸੌਂਹ ਵਾਲੀ ਵੀਰੇ ਗੱਲ, ਸੱਚੀ ਬੜਾ ਸੋਹਣਾ ਨਾ ਕਢਾਈ।
ਸੋਹਣਾ ਨਾ?
ਬਹੁਤ ਸੋਹਣਾ ਵਾ।
ਦਿਖਾ ਦਾਂ ਹੁਣ ਮੈਂ ਸਾਰਿਆਂ ਨੂੰ?
ਸੱਚੀ ਬੜਾ ਸੋਹਣਾ।
ਆਹ ਲਓ ਵੀ, ਕਵਲ ਦੇ ਕਹਿਣ ਤੇ ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਲਓ ਵੀ, ਕਰੋ ਚੈੱਕ।
ਜ਼ਰਾ ਨਾ ਵਰਕ ਕੀਤਾ ਬਹੁਤ ਹੀ ਜ਼ਿਆਦਾ ਸਫਾਈ ਦੇ ਵਿੱਚ ਕੀਤਾ ਤੇ ਕਲਰ ਜਿਹੜਾ ਨਾ
ਓਨਾ ਵੀਡੀਓ 'ਚ ਨਹੀਂ ਸੋਹਣਾ ਹੁੰਦਾ ਜਿੰਨਾ ਰਿਐਲਿਟੀ 'ਚ ਆ।
ਯਾਨੀ ਬਹੁਤ ਜ਼ਿਆਦਾ ਸੋਹਣਾ ਦੀਦੀ, ਜੋ ਵੀ ਦੀਦੀ ਜੇ ਮੇਰੀ ਭੈਣ ਆ।
ਦੀਦੀ, ਭੈਣ, ਭਾਜੀ, ਜੋ ਵੀ।
ਹਾਂ, ਲਓਗੇ ਨਾ, ਜੇ ਲਓਗੇ ਤੇ ਫਿਰ ਤੁਸੀਂ ਮੈਨੂੰ ਕਿਹੋ ਕਿ ਹਾਂ, ਤੁਹਾਡੇ ਕਹਿਣ ਤੇ ਲਿਆ ਸੀ ਆ।
ਹਾਂ, ਇਹ ਹੈਗਾ ਵਾਈਟ ਸੂਟ।
ਇਹ ਆਫ ਵਾਈਟ।
ਮਿਲਕੀ ਵਾਈਟ ਹੈ, ਆਫ ਵਾਈਟ ਨਹੀਂ ਗਾ, ਮਿਲਕੀ ਵਾਈਟ ਹੈ। ਇਹਦੇ ਨਾਲ ਹੈਗਾ ਹਾਫ ਪਿਓਰ ਦਾ ਦੁਪੱਟਾ।
ਦੁਪੱਟਾ ਬਹੁਤ ਸੋਹਣਾ।
ਦੁਪੱਟਾ ਵੀ ਜਿਹੜਾ ਆ, ਉਹ ਵੀ ਕੱਟ ਵਰਕ ਆ। ਹਾਫ ਪਿਓਰ ਦੀ ਕੁਆਲਿਟੀ ਵੀ ਪਿਓਰ ਵਰਗੀ ਆ, ਕਿਤੇ ਇਹ ਨਾ ਸੋਚਿਓ ਵੀ ਹਾਂ।
ਲੈ ਕੇ ਵਿਖਾਉਣੀ ਇੱਕ ਵਾਰ।
<laughs> ਆਹ ਲਓ, ਕਰੋ ਚੈੱਕ। ਆਹ ਲਓ ਜੀ।
ਇਦਾਂ ਕਰਕੇ।
ਆ ਇਦਾਂ ਕਰਕੇ ਉਹ ਦੂਜਾ ਹੋ ਗਿਆ, ਦਾਦੀਆਂ ਨਾਨੀਆਂ ਦੇ ਸਮੇਂ। ਐਂਡਲੈਸ ਹੋ ਗਿਆ ਨਾ।
ਬਹੁਤ ਸੋਹਣਾ। ਇਹਦਾ ਵੀ ਜਿਹੜਾ ਆਹ ਕਢਾਈ ਕੀਤੀ ਨਾ ਉਹਨਾਂ ਨੇ ਨਾ, ਉਹ ਬੜੀ ਸੋਹਣੀ ਹੈ ਨਾ, ਕਲਰ ਜਿਹੜੇ ਬੜੇ ਉੱਠੇ।
ਕਲਰ, ਹਾਂ, ਜਗਦੇ ਜਿਹੇ ਕਲਰ ਲਾਏ, ਬੜੇ ਸੋਹਣੇ ਜਿਹੇ ਕੰਟਰਾਸਟ ਬੜੇ ਪਿਆਰੇ ਕੀਤੇ।
ਪਿਆਰੇ ਕੀਤੇ ਆ।
ਇਧਰੋਂ ਮਾੜਾ ਜਿਹਾ ਸੂਟ ਤਾਂ ਚੁੱਕੀਂ, ਹੁਣ ਮੈਂ ਦਿਖਾ ਦਾਂ
ਵੀਰ ਜੀ ਨੇ ਆਹ ਸੱਚੀ ਗੱਲ, ਸੱਚੀ ਮੈਂ ਦਿਲੋਂ ਕਹਿੰਦੀ ਵੀਰੇ ਕਿ ਆਹ ਸੂਟ ਤੇ ਕਿਹਾ ਨਾ, ਸੱਚੀ ਬਹੁਤ ਸੋਹਣਾ।
ਮੈਂ ਆਪ ਹੀ ਇਹ ਲਾਇਆ ਸੀ ਐਂਡ ਤੇ ਐਂਡਲੈਸ ਕਰਾਉਣ ਵਾਸਤੇ।
ਇੱਕ ਮੈਂ ਤੈਨੂੰ ਚੁੱਕਦੀ।
ਆਹ ਲਓ ਜੀ, ਆਹ ਵੇਖੋ, ਆਹ ਓਰੀਜਨਲ ਕਲਰ ਜੇ ਸੂਟ ਦਾ, ਬ੍ਰਾਈਟ ਪੂਰਾ ਐ ਵਾਈਟ ਬ੍ਰਾਈਟ।
ਬਹੁਤ ਸੋਹਣਾ ਕਲਰ ਹੈ ਸੂਟ ਦਾ ਤੇ ਬਹੁਤ ਸੋਹਣਾ ਵਰਕ ਹੋਇਆ।
ਬਹੁਤ ਹੀ ਸੋਹਣਾ ਵਰਕ ਹੈ ਇਹਦਾ।
ਸਫਾਈ ਬਹੁਤ ਜ਼ਿਆਦਾ।
ਹਾਂਜੀ, ਇਹਦੇ ਨਾਲ ਦੁਪੱਟਾ ਤੁਹਾਨੂੰ ਦਿਖਾਤਾ ਮੈਂ। ਦੁਪੱਟੇ ਦਾ ਵੀ ਕਲਰ ਕੰਟਰਾਸਟ ਜਿਹੜਾ ਉਹ ਵੀ ਬੜਾ ਸੋਹਣਾ ਨਾਲ ਮੈਚ ਹੋਇਆ ਜੇ ਪੂਰਾ। ਤੇ ਇਹ ਵੀ ਹੈਗਾ ਜੇ 750 ਰੁਪਏ ਦੇ ਵਿੱਚ। ਰੇਟ ਸੇਮ ਹੀ ਆ।
750 ਰੁਪਏ।
750 ਰੁਪਏ, ਸ਼ਿਪਿੰਗ ਹੈਗੀ ਫ੍ਰੀ ਇਹਨਾਂ ਦੀ। ਪੇਮੈਂਟ ਆਨਲਾਈਨ ਤੇ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਉਹ ਨਹੀਂ ਹੈਗੀ।
ਇੱਕ ਵੀਰੇ ਆਪਣੀ ਨਾ ਦੁਕਾਨ ਦਾ ਨਾਮ ਜਰਾ ਬੋਲ ਦੋ, ਕਈ ਵਾਰ ਨਾ ਕੋਈ ਪੁੱਛਦੇ ਆ ਨਾ, ਦੀਦੀ ਮੇਰੀ ਤਾਂ ਮੈਨੂੰ ਭੈਣਾਂ ਮੇਰੇ ਚੁੱਕ ਕੇ ਪੁੱਛਦੀ ਆ ਮੈਨੂੰ।
ਆਪਣੀ ਸ਼ਾਪ ਦਾ ਨਾਮ ਹੈਗਾ ਜੇ Anhadh Arts Boutique, ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ ਜੇ, ਸਰਕਾਰੀ ਸਕੂਲ ਦੇ ਕੋਲ, ਕੁੜੀਆਂ ਦਾ ਮੁੰਡਿਆਂ ਦਾ ਸਕੂਲ ਆ, ਉਹਦੇ ਕੋਲ ਹੀ ਬਾਜ਼ਾਰ ਸ਼ੁਰੂ ਹੁੰਦਾ ਆ। ਛੋਟਾ ਤੰਗ ਜਿਹਾ ਬਾਜ਼ਾਰ ਹੈ, ਸਾਰੇ ਜਿਹੜੇ ਲਾਗੇ ਚਾਗੇ ਵਾਲੇ ਉਹ ਜਾਣਦੇ ਆ। ਉਹ ਬਾਜ਼ਾਰ ਦੇ ਅੰਦਰ ਸਾਡੀ ਗਲੀ ਦੀ ਨੁੱਕਰ ਦੇ ਉੱਤੇ ਹੀ ਦੁਕਾਨ ਹੈ ਬਿਲਕੁਲ। ਹਾਂਜੀ, ਪਹਿਲੀ ਦੁਕਾਨ ਹੀ ਗਲੀ ਦੇ ਮੋੜ ਦੇ ਉੱਤੇ ਪਹਿਲੀ ਦੁਕਾਨ ਹੈ ਸਾਡੀ।
ਸਾਹਮਣੇ ਜਦੋਂ ਆਪਾਂ ਮੋੜ ਮੁੜਾਂਗੇ, ਸਾਹਮਣੇ ਸਾਡਾ ਬੋਰਡ ਲੱਗਾ।
ਬੋਰਡ ਲੱਗਾ ਦਿਖ ਪੈਂਦਾ ਥੱਲੇ ਵੀ ਤੇ ਉੱਪਰ ਵੀ, Anhadh Arts Boutique ਦਾ।
ਮੇਰੇ ਨਾਂ ਤੋਂ।
ਹਾਂਜੀ, ਅਨਹਦ ਦੇ ਨਾਮ ਦਾ। ਤੇ ਇਹ ਸਾਡੇ ਸੀਗੇ ਹੁਣ ਦੇ ਠੰਡ ਦੇ ਮੌਸਮ ਦੇ ਵਿੱਚ ਬੜੇ ਸੋਹਣੇ।
ਠੰਡ ਦੇ ਮੌਸਮ ਵਿੱਚ ਗਰਮ ਗਰਮ ਸੂਟ।
ਹਾਂ, ਠੰਡ ਦੇ ਮੌਸਮ 'ਚ ਗਰਮ ਗਰਮ ਸੂਟ ਤੇ ਜਿਹੜੇ ਕਿ ਜੇਬ ਨੂੰ ਨਹੀਂ ਗਰਮ ਕਰਨਗੇ ਤੁਹਾਡੀ ਨੂੰ।
ਤੇ
ਜੇਬ ਤੇ ਭਾਰ ਨਹੀਂ ਪਾਉਣਗੇ, ਜੇਬ ਠੰਡੀ ਰਹੂਗੀ।
ਜੀ, ਠੰਡੀ ਰਹੂਗੀ।
ਹਾਂ, ਤੇ ਆਫਰ ਦੀ ਸੱਚ ਆਫਰ ਡਿਕਲੇਅਰ ਕਰਨੀ ਸੀ ਆਪਾਂ, ਸੱਚ ਉਹ ਰਹਿ ਗਈ।
ਵੀ ਤੁਸੀਂ ਲਾਈਵ ਤੇ ਮੈਨੂੰ ਦੱਸਿਆ ਨਹੀਂ ਲਾਈਵ।
ਉਹ ਲਾਈਵ 'ਚ ਵੀ ਪਾਉਣੀ, ਲਾਈਵ 'ਚ ਵੀ ਪਾਉਣੀ ਸੀ ਮੈਂ। ਲਾਈਵ 'ਚ ਵੀ। ਹੈਂ?
ਇਹ 'ਚ ਵੀ ਡਿਕਲੇਅਰ ਕਰ ਹੀ ਦਈਏ, ਹੁਣ ਵੀਡੀਓ ਚੱਲਣ ਤੇ ਡਈ ਆ। ਆਫਰ ਸਾਡੀ ਇਹ ਹੈਗੀ ਆ ਕਿ ਜਿਹੜਾ ਕਸਟਮਰ ਸਾਡੇ ਕੋਲ 2000 ਰੁਪਏ ਦੀ ਸ਼ਾਪਿੰਗ ਕਰਦਾ ਆ, ਕਾਫੀ ਕਸਟਮਰ ਕਰਨ ਡਏ ਆ, ਅਸੀਂ ਸੋਚਣ ਡਏ ਕੋਈ ਫਾਇਦਾ ਵੀ ਦਈਏ ਉਹਨਾਂ ਨੂੰ ਕੋਈ।
ਠੀਕ ਹੈ।
2000 ਰੁਪਏ ਦੀ ਜਿਹੜਾ ਕਸਟਮਰ ਸ਼ਾਪਿੰਗ ਕਰਨ ਡਿਆ ਸਾਡੇ ਕੋਲ, ਆਪਾਂ ਉਹਨੂੰ ਦੇਵਾਂਗੇ ਆਪਣੇ ਵੱਲੋਂ ਇੱਕ ਸੂਟ ਜਿਹੜਾ ਗਿਫਟ ਦੇ ਵਿੱਚ। ਉਹ ਗਿਫਟ ਦੇਵਾਂਗੇ ਆਪਾਂ 250 ਤੋਂ ਲੈ ਕੇ ਤੇ 550 ਵਾਲੇ ਸੂਟਾਂ ਦੀ ਰੇਂਜ ਦੇ ਵਿੱਚ।
ਠੀਕ, ਬੜੀ ਵਧੀਆ ਆਫਰ ਵੀਰ ਜੀ।
ਆਪਣੇ ਵੱਲੋਂ ਆਪਾਂ ਕੋਈ ਵੀ ਇੱਕ ਵਧੀਆ ਗਿਫਟ ਉਹਨੂੰ ਦੇਵਾਂਗੇ। ਜੇ ਆਪਾਂ ਸੂਟ ਭੇਜਾਂਗੇ ਤੇ ਘੈਂਟ ਭੇਜਾਂਗੇ, ਲਾਮੇ ਵਾਲਾ ਸੂਟ ਨਹੀਂ ਹੋਊਗਾ ਗਿਫਟ, ਇਹ ਗੱਲ ਦੀ ਗਰੰਟੀ ਸਾਡੀ।
ਇਹ ਨਹੀਂ ਹੋਊਗਾ ਕਿ ਆਖਣਗੇ ਨਾ ਫ੍ਰੀ ਸੂਟ
ਵੀ ਸਾਨੂੰ ਗਲੋਂ ਗਲਾਵਾਂ ਲਾਤਾ, ਚਾਲੂ ਜਿਹਾ ਕੰਮ ਕਰਤਾ, ਉਹ ਕੰਮ ਨਹੀਂ ਹੋਊਗਾ। ਘੈਂਟ ਕੁਆਲਿਟੀ ਵਾਲਾ ਸੂਟ ਦੇਵਾਂਗੇ। ਜਿਹੜਾ ਤੁਸੀਂ ਵੀਡੀਓ ਸਾਨੂੰ ਉਹਦੀ ਸੂਟ ਦੀ ਸਟਿਚ ਕਰਕੇ ਵੀਡੀਓ ਪਾਇਓ, ਆਪਾਂ ਪੋਸਟ ਕਰਾਂਗੇ ਆਪਣੇ ਚੈਨਲ ਦੇ ਉੱਪਰ ਵੀ ਤੇ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਵੀ। ਤੇ ਉਹ ਸੂਟ ਜਿਹੜਾ ਗਿਫਟ ਜਾਊਗਾ, ਉਹਦਾ ਸਕਰੀਨਸ਼ਾਟ ਲੈ ਕੇ ਜ਼ਰੂਰ ਭੇਜਿਓ ਸਾਨੂੰ, ਤਾਂ ਜੋ ਦੂਜੇ ਕਸਟਮਰ, ਦੂਜੀਆਂ ਭੈਣਾਂ ਜਿਹੜੀਆਂ, ਉਹ ਵੀ ਵਿਸ਼ਵਾਸ ਕਰ ਸਕਣ ਕਿ ਵਾਕਿਆ ਹੀ ਇਹ ਗਿਫਟ ਭੇਜਦੇ ਆ।
ਭੇਜਦੇ ਆ ਕਿ
ਦੂਜੀ ਗੱਲ, ਹਾਂ, ਦੂਜੀ ਆਫਰ, ਦੋ ਆਫਰਾਂ ਦੇਣੀਆਂ ਸੀ। ਦੂਜੀ ਆਫਰ ਸਾਡੀ ਇਹ ਆ ਕਿ ਜਿਹੜਾ ਕਸਟਮਰ ਸਾਡੀ ਸ਼ਾਪ ਤੇ ਸੂਟ ਲੈਣ ਆਉਂਦਾ ਜਾਂ ਆਨਲਾਈਨ ਵੇਖ ਕੇ ਬਾਏ ਕਰਨ ਆਉਂਦਾ ਆ, ਉਹ ਘੱਟ ਤੋਂ ਘੱਟ 15 ਤੋਂ 20 ਮੈਂਬਰਾਂ ਨੂੰ, 20 ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਆਵੇ। 1000 ਰੁਪਏ ਦੀ ਸ਼ਾਪਿੰਗ ਕਰੂਗਾ। 15 ਤੋਂ 20 ਬੰਦਿਆਂ ਨੂੰ ਵੀਡੀਓ ਸ਼ੇਅਰ ਕਰਤੀ ਉਹਨੇ, ਆਣ ਕੇ 1000 ਰੁਪਏ ਦੀ ਸ਼ਾਪਿੰਗ ਕੀਤੀ। ਜ਼ਿਆਦਾ ਨਹੀਂ ਅਸੀਂ ਕਹਿੰਦੇ, 5000 ਦੀ, 3000 ਦੀ, 4000 ਦੀ ਨਹੀਂ, ਸਿਰਫ 1000 ਦੀ। 1000 ਰੁਪਏ ਦੀ ਸ਼ਾਪਿੰਗ ਕੀਤੀ, ਉਹਨੂੰ ਵੀ ਆਪਾਂ ਇੱਕ ਸੂਟ ਫ੍ਰੀ ਦੇਵਾਂਗੇ ਗਿਫਟ ਵਜੋਂ।
ਵਾਹ, ਹੁਣ ਆਪਣੀ ਦੁਕਾਨ ਤੇ ਜਿਹੜਾ ਆਊਗਾ।
ਜਿਹੜਾ ਦੁਕਾਨ ਤੇ ਕਸਟਮਰ ਕਾਊਂਟਰ ਤੇ ਖਲੋ ਕੇ ਵੀਡੀਓ ਸ਼ੇਅਰ ਕੀਤੀ ਹੋਏਗੀ, ਸਕਰੀਨਸ਼ਾਟ ਵਿਖਾ ਦੂਗਾ। ਮੈਂ ਹੋਵਾਂ, ਭਾਵੇਂ ਤੇਰਾ ਪ੍ਰਾਹੁਣਾ ਹੋਵੇ ਦੁਕਾਨ ਤੇ, ਭਾਵੇਂ ਕੰਮ ਵਾਲੇ ਦੂਜੇ ਮੁੰਡੇ ਕੁੜੀਆਂ ਹੋਣ ਦੁਕਾਨ ਤੇ, ਕਿਸੇ ਨੂੰ ਆਣ ਕੇ ਸਕਰੀਨਸ਼ਾਟ ਵਿਖਾ ਦਿਓ ਕਿ ਆਪਾਂ 15 ਤੋਂ 20 ਬੰਦਿਆਂ ਨੂੰ ਵੀਡੀਓ ਸ਼ੇਅਰ ਕਰਤੀ ਹੈ ਜੀ ਤੁਹਾਡੀ। ਫੇਰ ਉਹ ਵੀਡੀਓ ਦਿਖਾਉਣ ਤੋਂ ਬਾਅਦ ਜਿਹੜਾ 1000 ਰੁਪਏ ਦੀ ਸ਼ਾਪਿੰਗ ਕਰ ਲੂਗਾ, ਉਹ ਤੇ ਹੈ ਉਹਦੀ ਰਹਿ ਜਾਣੀ। ਅਸੀਂ ਆਪਣੇ ਵੱਲੋਂ ਇੱਕ ਸੂਟ ਗਿਫਟ ਵਜੋਂ ਦੇਵਾਂਗੇ, 250 ਤੋਂ 550 ਦੀ ਰੇਂਜ ਦੇ ਵਿੱਚ ਵਾਲਾ ਸੂਟ। ਉਹਦੇ ਸਾਹਮਣੇ ਰੱਖ ਦਾਂਗੇ ਭਾਜੀ, ਜਿਹੜਾ ਮਰਜ਼ੀ ਚੁੱਕ ਲਾ ਅੱਖਾਂ ਬੰਦ ਕਰਕੇ।
ਜਿਹੜਾ ਜੀ ਕਰੂਗਾ।
ਜਿਹੜਾ ਮਰਜ਼ੀ, 500 ਵਾਲਾ ਲੈ ਲਾ, 250 ਵਾਲਾ ਲੈ ਲਾ, 350 ਵਾਲਾ ਲੈ ਲਾ, 400 ਵਾਲਾ ਲੈ ਲਾ, ਉਹ ਉਹਦਾ।
ਆਫਰ ਵੀਰ ਜੀ ਦੇ ਚਾਅ ਮੈਨੂੰ ਚੜ੍ਹਿਆ ਵੀ।
ਇਹ ਆਫਰ ਸਿਰਫ ਹੈਗੀ ਆ ਨਵੇਂ ਸਾਲ ਤੱਕ।
ਠੀਕ ਆ।
ਨਿਊ ਈਅਰ ਤੱਕ ਆਫਰ ਚੱਲੂਗੀ। ਲੋਹੜੀ ਤੋਂ ਬਾਅਦ, ਲੋਹੜੀ ਦੇ ਵਾਲੀ ਫੇਰ ਵੱਖਰੀ ਲੈ ਕੇ ਆਵਾਂਗੇ।
ਤੇ ਮੇਰੇ ਸਾਰੀਆਂ ਇਹਨਾਂ ਜਿਹੜੀਆਂ ਮੇਰੀਆਂ ਭੈਣਾਂ ਨਾ ਵੇਂਹਦੀਆਂ ਵਾ ਵੀ ਸਾਡੀ ਵੀਡੀਓ ਨੂੰ, ਤੇ ਜ਼ਰੂਰ ਹਨਾ ਕਰਿਓ।
ਸ਼ੇਅਰ ਕਰਿਓ, ਸ਼ੇਅਰ ਕਰਕੇ ਸਾਡੇ ਕੋਲ ਦੁਕਾਨ ਤੇ ਆ ਜਾਓ।
ਤੇ ਆਇਓ।
ਤੇ 1000 ਰੁਪਏ ਦੀ ਸ਼ਾਪਿੰਗ ਕਰਨ ਦੇ ਉੱਤੇ ਤੁਹਾਨੂੰ ਬੋਨਸ ਮਿਲਣਾ।
ਤੇ ਇਹਦਾ ਫਿਰ ਫਾਇਦਾ ਚੁੱਕਿਓ ਆ ਕੇ।
ਫਾਇਦਾ ਚੁੱਕੋ ਆਫਰਾਂ ਦਾ। ਇਹ ਆਫਰਾਂ ਸਿਰਫ ਸਾਡੀਆਂ ਹੈਗੀਆਂ ਨਵੇਂ ਸਾਲ ਤੱਕ।
ਲੋਹੜੀ ਤੇ ਜਿਹਦਾ ਫੇਵਰੇਟ ਕਲਰ ਹੋਊਗਾ, ਉਹੀ ਕਲਰ ਸੂਟ।
ਫੇਵਰੇਟ ਕਲਰ ਅੱਖਾਂ ਬੰਦ ਕਰਕੇ ਚੁਣ ਕੇ ਲੈ ਜਾਓ ਦੁਕਾਨ ਤੋਂ ਆਣ ਕੇ, ਜਿਹੜਾ ਪਸੰਦ ਆ ਜਾਵੇ।
ਉਹ ਲੈ ਜਾਣਗੇ।
ਹਾਂਜੀ, ਤੇ ਬਾਕੀ ਤੁਹਾਨੂੰ ਮਿਲਦੇ ਆ ਆਪਾਂ ਅਗਲੀ ਵੀਡੀਓ 'ਚ, ਅਗਲੇ ਵਲੌਗ 'ਚ। ਆਫਰਾਂ ਫੇਰ ਨਵੀਆਂ ਨਵੀਆਂ ਲੈ ਕੇ ਆਉਂਦੇ ਰਵਾਂਗੇ।
ਆਫਰਾਂ ਹੀ ਆ।
ਹਾਂਜੀ ਹਾਂਜੀ, ਤੇ ਆਜੋ ਕਰਦੇ ਆ ਤੁਹਾਡਾ, ਕੀ ਆਂਹਦੇ ਹੁੰਦੇ ਆ, ਧੰਨਵਾਦ। ਤੇ ਮਿਲਦੇ ਆ ਅਗਲੀ ਵੀਡੀਓ 'ਚ, ਅਗਲੇ ਵਲੌਗ 'ਚ। ਸਾਡੇ ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਤੇ subscribe. Bye bye, thank you.